कल 28 दिसंबर नु वेस्ट बंगाल तो आई टूरिस्ट ਨਾਲ ਜਦੋਂ ਕੀ ਉਹ ਈ ਰਿਕਸ਼ਾ ਤੇ ਟ੍ਰੈਵਲ ਕਰ ਰਹੀ ਸੀ ਜੇ ਤੇ ਈ ਰਿਕਸ਼ਾ ਚਾਲਕ ਅਤੇ ਉਹਦੇ ਹੋਰ ਦੋਸਤਾਂ ਨੇ ਸਨੇਚਿੰਗ ਕਰਦੇ ਹੋਏ ਉਹਨਾਂ ਕੋਲੋਂ 19000 ਰੁਪਇਆ ਤੇ ਤਿੰਨ ਮੋਬਾਈਲ ਫੋਨ ਸਨੇਚ ਕਰ ਲਏ ਸੀਗੇ ਉਸ ਤੋਂ ਬਾਅਦ ਜਿਵੇਂ ਕਿ ਆਪਣੇ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਬੁੱਲਰ ਦੀ ਕ੍ਰਾਈਮ ਦੇ ਅਗੇਂਸਟ 0 ਡਾਲਰਸ ਪੋਲਿਸੀ ਹੈ ਉਹਦੇ ਤਹਿਤ ਥਾਣੇ ਬੀ ਡਿਵੀਜ਼ਨ ਦੀ ਪੁਲਿਸ ਨੇ ਸੱਤ ਕਾਰਵਾਈ ਕਰਦੇ ਹੋਏ 2 ਘੰਟਿਆਂ ਦੇ ਵਿੱਚ ਵਿੱਚ ਇਸ ਵਾਰਦਾਤ ਨੂੰ ਟ੍ਰੇਸ ਕੀਤਾ ਅਤੇ ਜਿਹੜੇ ਤਿੰਨ ਸਨੇਚਰ ਹੈ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਹੈ ਜਿਵੇਂ ਕਿ ਪਹਿਲਾਂ ਵੀ ਸਾਡੀ ਵਾਰਦਾਤਾ ਹੋਈ ਹੈ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹਰ ਵਾਰਾ ਨੂੰ ਟ੍ਰੇਸ ਕਰਦੇ ਹੋਏ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਬੁੱਲਰ ਉਹਨਾਂ ਦੀ ਅਗਵਾਈ ਹੇਠ ਟੀਮਾਂ ਸਾਡੀ ਸਤਰਕ ਹੈ ਤੇ ਜਲਦੀ ਸਾਨੂੰ ਉਮੀਦ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਸਾਡੀ ਟੀਮ ਵਕ ਵਕ ਟੀਮਾਂ ਬਣਾਈ ਗਈ ਹੈ ਜਿਹੜੇ ਕਿ ਉਹਨਾਂ ਦੇ ਲਗਾਤਾਰ ਰੇਡ ਕਰ ਰਹੀ ਹੈ ਤੇ ਸਾਨੂੰ ਬਹੁਤ ਜਲਦੀ ਉਮੀਦ ਹੈ ਕਿ ਇਹ ਜਿਹੜੇ ਤਿੰਨ ਸਨੇਚਰ ਨੇ ਇਹਨਾਂ ਨੂੰ ਕਾਬੂ ਕਰਕੇ ਜਿਹੜੀ ਕੀ ਰਿਕਵਰੀ ਹੈ ਉਹ ਕੀਤੀ ਜਾਏਗੀ